ਵਾਰ ਇਸ ਲੁਟੇਰੇ ਦੀ ਚਲਾਕੀ ਤਾਂ ਜ਼ਰਾ ਦੇਖੋ ਕਿ ਕਿੰਜ ਸ਼ੈਤਾਨੀ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਇਸ ਦੇ ਵੱਲੋਂ ਅੰਜਾਮ ਦਿੱਤਾ ਗਿਆ। ਸੋ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਔਰਤ ਸ਼ਾਪਿੰਗ ਕਰਕੇ ਘਰ ਜਾ ਰਹੀ ਸੀ ਤਾਂ ਅਜਿਹੇ ਦੇ ਵਿੱਚ ਇਸ ਲੁਟੇਰੇ ਦੇ ਵੱਲੋਂ, ਜੋ ਕਿ ਐਕਟਿਵਾ ਤੇ ਸਵਾਰ ਸੀ, ਇਸ ਔਰਤ ਦੀ ਪਹਿਲਾਂ ਰੇਕੀ ਕੀਤੀ ਜਾਂਦੀ ਹੈ, ਉਸ ਦੀ ਗੱਡੀ ਦੇ ਆਲੇ ਦੁਆਲੇ ਆਪਣੀ ਐਕਟਿਵਾ ਕਮਾਈ ਜਾਂਦੀ ਹੈ ਤੇ ਦੇਖਦੇ ਹੀ ਦੇਖਦਿਆਂ ਮੌਕੇ ਦੇ ਫਾਇਦਾ ਉਠਾ ਕੇ ਇਹ ਔਰਤ ਦਾ ਬੈਗ ਖੋਹ ਕੇ ਫਰਾਰ ਹੋ ਜਾਂਦਾ। ਹਾਲਾਂਕਿ ਔਰਤ ਪਿੱਛੇ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਇਸ ਲੁਟੇਰੇ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਪਰ ਫਰਾਰ ਹੋ ਜਾਂਦਾ ਹੈ। ਪਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਲੇਰੀ ਦਿਖਾਈ ਜਾਂਦੀ ਹੈ। ਕੁਝ ਹੀ ਘੰਟਿਆਂ ਦੇ ਵਿੱਚ ਇਸ ਲੁਟੇਰੇ ਨੂੰ ਪੁਲਿਸ ਨੇ ਆਪਣੇ ਅੜਿੱਕੇ ਲਿਆ। ਕਿਹਾ ਜਾ ਰਿਹਾ ਕਿ ਇਸ ਵਿਅਕਤੀ ਨੇ ਵੀਹ ਤੋਂ ਪੱਚੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜੋ ਕਿ ਚੰਗੇ ਘਰ ਦਾ ਹੈ ਪਰ ਨਸ਼ੇ ਦਾ ਆਦੀ ਹੈ। ਹੁਣ ਇਹ ਵਿਅਕਤੀ ਜਿਹੜਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਪੁਲਿਸ ਨੇ ਇਸ ਲੁਟੇਰੇ ਨੂੰ ਕਾਮਯਾਬੀ ਹਾਸਲ ਕੀਤੀ ਫੜਨ ਦੇ ਵਿੱਚ। ਸੋ ਸੀਸੀਟੀਵੀ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਮੋਹਾਲੀ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿੰਜ ਚਲਾਕੀ ਦੇ ਨਾਲ ਇਹ ਲੁਟੇਰਾ ਪਹਿਲਾਂ ਔਰਤ ਦੀ ਰੇਕੀ ਕਰਦਾ, ਉਸ ਦੀ ਗੱਡੀ ਦੇ ਆਲੇ ਦੁਆਲੇ ਆਪਣੀ ਐਕਟਿਵਾ ਐਕਟਿਵਾ ਘੁਮਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਮੌਕੇ ਦਾ ਫਾਇਦਾ ਉਠਾ ਕੇ ਔਰਤ ਦਾ ਸ਼ਾਪਿੰਗ ਜਿਹੜਾ ਬੈਗ ਖੋਹ ਕੇ ਰਫੂ ਚੱਕਰ ਹੋ ਜਾਂਦਾ ਹੈ। ਹਾਲਾਂਕਿ ਪੁਲਿਸ ਨੇ ਇਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਜਿਹੜਾ ਵੀਹ ਤੋਂ ਪੱਚੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ, ਚੰਗੇ ਘਰ ਦਾ ਮੁੰਡਾ ਹੈ ਪਰ ਨਸ਼ੇ ਦਾ ਆਦੀ ਹੈ। ਨਸ਼ੇ ਦੀ ਪੂਰਤੀ ਦੇ ਲਈ ਇਸ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਗ੍ਰਿਫਤਾਰ ਕਰਕੇ ਇਸ ਲੁਟੇਰੇ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਿੰਨ ਦਿਨ ਦਾ ਰਿਮਾਂਡ ਵੀ ਜਿਹੜਾ ਹਾਸਲ ਪੁਲਿਸ ਦੇ ਵੱਲੋਂ ਕੀਤਾ ਗਿਆ। ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਨੇ ਰਿਮਾਂਡ ਹਾਸਲ ਕੀਤਾ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੁਸੀਂ ਵੀ ਜਿਹੜਾ ਧਿਆਨ ਨਾਲ ਰਹੋ, ਕਿਉਂਕਿ ਅਜਿਹੇ ਸ਼ਾਤਿਰ ਲੁਟੇਰਿਆਂ ਦੇ ਵੱਲੋਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਲੁਟੇਰੇ ਦੀ ਸਾਰੀ ਹੀ ਵਾਰਦਾਤ ਕੈਦ ਹੋ ਜਾਂਦੀ ਹੈ, ਜਿਸ ਦੇ ਵੱਲੋਂ ਚਲਾਕੀ ਦੇ ਨਾਲ ਪਹਿਲਾਂ ਐਕਟਿਵਾ ਤੇ ਸਵਾਰ ਹੁੰਦਾ ਹੈ ਤੇ ਇਸ ਔਰਤ ਦਾ ਜਿਹੜਾ ਪਿੱਛਾ ਕੀਤਾ ਜਾਂਦਾ, ਰੇਕੀ ਕੀਤੀ ਜਾਂਦੀ, ਉਸ ਦੀ ਗੱਡੀ ਦੇ ਆਲੇ ਦੁਆਲੇ ਐਕਟਿਵਾ ਘੁਮਾਈ ਜਾਂਦੀ ਹੈ। ਜਦੋਂ ਮੌਕਾ ਮਿਲਦਾ ਹੈ ਤਾਂ ਕੋਲ ਲਿਆ ਕੇ ਐਕਟਿਵਾ ਇਸ ਔਰਤ ਦਾ ਜਿਹੜਾ ਬੈਗ ਖੋਹ ਕੇ ਫਰਾਰ ਹੋ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਲੁਟੇਰੇ ਦੀ ਸਾਰੀ ਹੀ ਵਾਰਦਾਤ ਜਿਹੜੀ ਆ ਕੈਦ ਹੋਈ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀਆਂ ਨੇ ਚੌਕਸੀ ਦਿਖਾਉਂਦੇ ਹੋਏ ਇਸ ਲੁਟੇਰੇ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਥਾਰ ਗੱਡੀ ਦੇ ਥਾਰ ਦੇ ਉੱਤੇ ਇਹ ਔਰਤ ਆਉਂਦੀ ਹੈ ਜੋ ਘਰ ਜਾ ਰਹੀ ਸੀ, ਪਰ ਅਜਿਹੇ ਦੇ ਵਿੱਚ ਇੱਕ ਲੁਟੇਰਾ ਉਸ ਦੀ ਰੈਕੀ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਬੈਗ, ਜਿਹੜਾ ਸ਼ਾਪਿੰਗ ਬੈਗ ਖੋਹ ਕੇ ਫਰਾਰ ਹੋ ਗਿਆ। ਹਾਲਾਂਕਿ ਔਰਤ ਨੇ ਇਸ ਲੁਟੇਰੇ ਦਾ ਪਿੱਛਾ ਵੀ ਕੀਤਾ, ਭੱਜ ਕੇ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਲੁਟੇਰਾ ਇੰਨਾ ਸ਼ਾਤਰ ਸੀ ਕਿ ਐਕਟਿਵਾ ਭਜਾ ਕੇ ਮੌਕੇ ਤੋਂ ਰਫੂ ਚੱਕਰ ਹੋ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਚੌਕਸੀ ਦਿਖਾਈ ਹੈ। ਪੁਲਿਸ ਨੇ ਕੁਝ ਹੀ ਘੰਟੇ ਦੇ ਵਿੱਚ ਇਸ ਲੁਟੇਰੇ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਿਹਾ ਜਾ ਰਿਹਾ ਹੈ ਕਿ ਤਿੰਨ ਦਿਨ ਦਾ ਇਸ ਦਾ ਰਿਮਾਂਡ ਵੀ ਹਾਸਲ ਹੋਇਆ ਹੈ, ਜੋ ਕਿ ਹੁਣ ਤੱਕ ਵੀਹ ਤੋਂ ਪੱਚੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ। ਪੁਲਿਸ ਨੇ ਕਿਹਾ ਕਿ ਚੰਗੇ ਘਰ ਦਾ ਇਹ ਮੁੰਡਾ ਹੈ, ਪਰ ਨਸ਼ੇ ਦਾ ਆਦੀ ਹੈ। ਨਸ਼ੇ ਦੀ ਪੂਰਤੀ ਦੇ ਲਈ ਇਸ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਥਾਰ ਦੇ ਉੱਤੇ ਸਵਾਰ ਹੋ ਕੇ ਇਹ ਔਰਤ ਆਈ ਸੀ ਤੇ ਉਸ ਦਾ ਬੈਗ ਖੋਹ ਕੇ ਐਕਟਿਵਾ ਸਵਾਰ ਜਿਹੜਾ ਰਫੂ ਚੱਕਰ ਹੋ ਜਾਂਦਾ ਹੈ। ਸੋ ਸੀਸੀਟੀਵੀ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕਿੰਜ ਇਸ ਸਾਰੀ ਹੀ ਵਾਰਦਾਤ ਨੂੰ ਇਸ ਲੁਟੇਰੇ ਦੇ ਵੱਲੋਂ ਅੰਜਾਮ ਦਿੱਤਾ ਗਿਆ।
ਸਰ। ਚਲੋ ਜੀ।
ਪਿਛਲੇ ਕਾਫੀ ਸਮੇਂ ਤੋਂ ਮਤਲਬ ਵਾਰਦਾਤਾਂ ਆ ਰਹੀਆਂ ਸੀ, ਸਾਡੇ ਕੋਲ ਸ਼ਿਕਾਇਤ ਆ ਰਹੀ ਸੀ ਵੀ ਕਾਲੇ ਐਕਟਿਵਾ 'ਤੇ ਇੱਕੋ ਸਿੰਗਲ ਮੁੰਡਾ ਅਤੇ ਬਜ਼ੁਰਗ ਲੇਡੀ ਦੇ purse ਵਗੈਰਾ snatch ਕਰਕੇ ਲੈ ਜਾਂਦਾ ਸੀ। ਪਹਿਲਾਂ ਵੀ ਪਰਚੇ ਮੇਰੇ ਥਾਣੇ 'ਚ ਹੋਏ ਹੋਏ ਆ ਅਤੇ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ ਸੱਤ ਫੇਜ਼ ਵਾਰਦਾਤ ਕੀਤੀ ਆ। ਉਹ ਤੋਂ next day seventy one I B Y hospital ਦੇ ਸਾਹਮਣੇ ਕੀਤੀ। ਇਹ ਤੋਂ ਪਹਿਲਾਂ ਵੀ ਥ੍ਰੀ ਵੀ ਟੂ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਸੀ, ਜਿਹਦੀ ਵੀ ਵੀਡੀਓ ਵੀ ਪਹਿਲਾਂ ਆਈ ਸੀ। ਅਸੀਂ ਇਹਦੇ ਕਾਫੀ ਚਿਰ ਤੋਂ ਪਿੱਛੇ ਲੱਗੇ ਹੋਏ ਸੀ। ਇਹ ਹੁਣ ਸਾਡੇ ਆ ਗਿਆ ਕਾਬੂ ਜੀ, ਇਹਨੂੰ ਫਿਰ ਅੱਜ ਪੇਸ਼ ਕੀਤਾ ਕਰਕੇ ਜੀ।
ਕਿੰਨੇ ਦਿਨ ਦਾ ਰਿਮਾਂਡ ਤੇ?
ਤਿੰਨ ਦਿਨ ਦਾ ਰਿਮਾਂਡ ਇਹਦਾ ਲਿਆ ਜੀ, ਅੱਗੇ ਹੋਰ ਲੈ ਲਾਂਗੇ, ਅੱਗੇ ਤੋਂ ਅੱਗੇ ਕਾਫੀ ਵਾਰ।
ਕੀ ਨਾਮ ਕੀ ਹੈ, ਕਿੱਥੋਂ ਦਾ ਰਹਿਣ ਵਾਲਾ? ਪਤਾ ਲੱਗਿਆ ਜੀ ਅੱਛੀ ਫੈਮਿਲੀ ਨਾਲ ਬਿਲੋਂਗ ਕਰਦਾ ਹੈ।
ਜੀ ਜੀ ਇਹ ਹਰਮੀਤ ਨੂਰ ਆ ਵੈਸੇ ਇਹਦਾ ਨਾਮ ਜੀ, ਅਤੇ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ। ਬਾਕੀ ਆ ਬਸ ਨਸ਼ੇ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ, ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ।
ਸਰ, ਇਹ ਕਿਸ ਤਰੀਕੇ ਦਾ ਨਸ਼ਾ ਕਰਦਾ ਸੀ?
ਦੇਖੋ ਜੀ, ਇਹਦੀ ਸਾਡੇ ਪੁੱਛਗਿੱਛ 'ਚ ਆਇਆ ਵੀ ਹੈਰੋਇਨ ਵਗੈਰਾ ਲੈਂਦਾ ਸੀ ਇਹ। ਇਹ ਕਿਹ ਤੋਂ ਲੈਂਦਾ ਸੀ, ਉਹ ਵੀ ਸਾਡੀ ਅੱਡ ਤੋਂ ਤਫਤੀਸ਼ ਚੱਲ ਰਹੀ ਹੈ ਜੀ, ਚੱਲ ਰਿਹਾ ਟਰੈਪ ਸਾਡਾ ਉਹ ਵੀ।
ਐਨ ਡੀ ਪੀ ਐਸ ਨੂੰ ਵੱਖਰੇ ਐਂਗਲ ਤੋਂ ਤੁਸੀਂ ਉਹ ਕਰ ਰਹੇ ਹੋ ਟਰੈਪ?
ਹਾਂਜੀ, ਇਹ ਦੇਖੋ, snatching ਦਾ ਮੇਨ ਕਾਰਨ ਨਸ਼ਾ ਹੀ ਆ। ਨਸ਼ਾ ਕਰਕੇ ਇਹ ਸਨੈਚਿੰਗਾਂ ਨੂੰ ਅੰਜਾਮ ਦਿੰਦਾ ਸੀ। ਜੇ ਉਹ ਅਸੀਂ ਅੱਡ ਤੋਂ ਟਰੈਪ ਚਲਾਇਆ ਹੋਇਆ ਆਪਣਾ, ਜੇ ਨਸ਼ਾ ਹੀ ਖ- ਮਤਲਬ ਫੜਾਂਗੇ ਤਾਂ ਹੋਰ ਕਈ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਆ, ਜਿਹੜਾ ਵੀ ਉਹਨੂੰ ਸਪਲਾਈ ਕਰਦਾ ਸੀ।
ਸਰ, ਇੱਕ ਦੇਖਣ 'ਚ ਆਇਆ ਵੀ ਇੱਥੇ ਮਟੌਰ ਥਾਣੇ ਦੇ ਅੰਦਰ, ਤੁਹਾਡੀ ਰਹਿਨੁਮਾਈ ਦੇ ਅੰਦਰ ਇਹੋ ਜਿਹਾ ਕੋਈ ਨਸ਼ੇੜੀ ਆ ਕੋਈ ਆਉਂਦਾ ਹੈ, ਕੋਈ ਚੋਰ ਜਾਂ ਸਨੈਚਰ, ਤੁਸੀਂ ਉਹਨਾਂ ਦੇ ਬਕਾਇਦਾ ਕਲਾਸਾਂ ਵੀ ਲਗਾਉਂਦੇ, ਉਹਨਾਂ ਨੂੰ ਸਮਝਾਉਂਦੇ ਵੀ, ਉਹ ਕਿੱਦਾਂ ਦਾ ਕੀ ਸਮਝਾਉਂਦੇ ਤਾਂ ਕਿ ਉਹ ਸੁਧਰ ਸਕੇ?
ਦੇਖੋ ਜੀ, ਵੈਸੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ, ਇਹਦੀ ਜਦੋਂ ਪੁੱਛ ਗਿੱਛ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਨਸ਼ੇ ਦਾ ਐਡਿਕਟ ਆ, ਫਿਰ ਬਕਾਇਦਾ ਉਹਦੀ ਕਾਉਂਸਲਿੰਗ ਵੀ ਕਰੀਦੀ ਹੈ ਵੀ ਤਾਂ ਜੋ ਅੱਗੇ ਤੋਂ ਨਸ਼ਾ ਨਾ ਕਰੇ ਜੀ। ਅਤੇ ਮੈਡੀਕਲ ਤਾਂ ਚਲੋ ਸਾਨੂੰ ਕਰਾਉਣਾ ਹੀ ਪੈਂਦਾ। ਕੋਸ਼ਿਸ਼ ਹੁੰਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਵੱਧ ਤੋਂ ਵੱਧ ਵੀਹ ਪੱਚੀ ਪੱਚੀ ਕੁ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਨਸ਼ੇ ਕਰਕੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਕਾਇਦਾ ਮੈਂ ਵੀ, ਸਾਡੇ ਸੀਨੀਅਰ ਅਫਸਰ ਵੀ, ਚਲੋ ਜਿਹੜੀ ਸਾਡੀ ਕੇਸ ਦੇ ਨਾਲ ਰਿਲੇਟਡ ਆ ਪੁੱਛਗਿੱਛ, ਉਹ ਤਾਂ ਸੈਪਰੇਟ ਚੱਲਦੀ ਚੱਲਦੀ ਆ, ਪਰ ਫਿਰ ਵੀ ਜਿਹੜਾ ਨਸ਼ੇ ਦੇ ਐਡਿਕਟ ਕਰਕੇ ਉਹਦੇ ਬਾਰੇ ਵੀ ਪ੍ਰੋਪਰ ਉਹਨੂੰ ਕਾਉਂਸਲਿੰਗ ਅਸੀਂ ਕਰੀਦੀ ਆ। ਅਤੇ ਵੈਸੇ ਵੀ ਜਿਹੜਾ ਬਿਨਾਂ ਕ੍ਰਾਈਮ ਤੋਂ ਜੇ ਸਾਡੇ ਧਿਆਨ 'ਚ ਕੋਈ ਆ ਜਾਂਦਾ, ਜਿਵੇਂ ਮਟੌਰ ਪਿੰਡ 'ਚੋਂ ਮੈਨੂੰ ਪਿੱਛੇ ਜਿਹੇ ਡਰਾਈਵ ਚੱਲੀ ਸੀਗੀ ਅਤੇ ਉਹ ਕੋਈ ਲੇਡੀਜ਼ ਦਾ ਫੋਨ ਆਇਆ ਸੀ ਵੀ ਮੇਰਾ ਬੱਚਾ ਨਸ਼ਾ ਕਰਦਾ, ਪਰ ਉਹ ਕ੍ਰਿਮੀਨਲ ਨਹੀਂ ਸੀ ਹੋਇਆ। ਫਿਰ ਅਸੀਂ ਚੱਕ ਕੇ ਉਹਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਤੋਂ ਦਵਾਈ ਦਵਾ ਦਿੱਤੀ ਸੀ।
ਸਰ, ਜਿਹੜਾ ਆਰੋਪੀ ਫੜਿਆ ਗਿਆ, ਤਕਰੀਬਨ ਕਿੰਨੇ ਕੁ ਕੇਸਿਸ ਤੇ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਤੇ ਕਿੱਥੇ ਕਿੱਥੇ ਦੇ ਕੇਸ ਦਰਜ ਨੇ?
ਦੇਖੋ ਜੀ, ਜ਼ਿਆਦਾਤਰ ਇਹ ਚੰਡੀਗੜ੍ਹ ਦਾ ਰਹਿਣ ਵਾਲਾ, ਵਾਰਦਾਤ ਸਾਰੀਆਂ ਮੋਹਾਲੀ ਕਰਦਾ ਸੀ। ਕਦੇ ਇੱਕ ਫੇਜ਼ ਥਾਣੇ 'ਚ ਕਰ ਲਈ, ਕਦੇ ਮੈਂ ਇੱਥੇ ਆਪਣੇ ਕਰ ਲਈ, ਮੇਰੇ ਮਟੌਰ 'ਚ ਕਰ ਲਈ, ਕਦੇ ਅੱਠ ਫੇਜ਼, ਕਦੇ ਗਿਆਰਾਂ ਫੇਜ਼। ਉਹ ਅੰਜਾਮ ਦੇ ਕੇ ਕਿਸੇ ਨਾ ਕਿਸੇ ਐਸਕੇਪ ਰਸਤੇ ਤੇ ਨਹੀਂ ਇਹ ਚੰਡੀਗੜ੍ਹ ਵੜ ਜਾਂਦਾ ਸੀ। ਪਿਛਲੇ ਕਾਫੀ ਸਮੇਂ ਤੋਂ ਮਤਲਬ ਵਾਰਦਾਤਾਂ ਆ ਰਹੀਆਂ ਸੀ, ਸਾਡੇ ਕੋਲ ਸ਼ਿਕਾਇਤ ਆ ਰਹੀ ਸੀ ਵੀ ਕਾਲੇ ਐਕਟਿਵਾ 'ਤੇ ਇੱਕੋ ਸਿੰਗਲ ਮੁੰਡਾ ਅਤੇ ਬਜ਼ੁਰਗ ਲੇਡੀਜ਼ ਦੇ purse ਵਗੈਰਾ snatch ਕਰਕੇ ਲੈ ਜਾਂਦਾ ਸੀ। ਪਹਿਲਾਂ ਵੀ ਪਰਚੇ ਮੇਰੇ ਥਾਣੇ 'ਚ ਹੋਏ ਹੋਏ ਆ ਅਤੇ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ ਸੱਤ ਫੇਜ਼ ਵਾਰਦਾਤ ਕੀਤੀ ਆ। ਉਹ ਤੋਂ next day seventy one I B Y hospital ਦੇ ਸਾਹਮਣੇ ਕੀਤੀ। ਇਹ ਤੋਂ ਪਹਿਲਾਂ ਵੀ ਥ੍ਰੀ ਵੀ ਟੂ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਸੀ, ਜਿਹਦੀ ਵੀ ਵੀਡੀਓ ਵੀ ਪਹਿਲਾਂ ਆਈ ਸੀ। ਅਸੀਂ ਤੇ ਕਾਫੀ ਚਿਰ ਤੋਂ ਪਿੱਛੇ ਲੱਗੇ ਹੋਏ ਸੀ। ਇਹ ਹੁਣ ਸਾਡੇ ਆ ਗਿਆ ਕਾਬੂ ਜੀ ਅਤੇ ਇਹਨੂੰ ਫਿਰ ਅੱਜ ਪੇਸ਼ ਕੀਤਾ ਕਰਕੇ ਜੀ।
ਕਿੰਨੇ ਦਿਨ ਦੇ ਰਿਮਾਂਡ ਤੇ?
ਤਿੰਨ ਦਿਨ ਦਾ ਰਿਮਾਂਡ ਇਹਦਾ ਲਿਆ ਜੀ, ਅੱਗੇ ਹੋਰ ਲੈ ਲਾਂਗੇ, ਅੱਗੇ ਤੋਂ ਅੱਗੇ ਕਾਫੀ ਵਾਰ।
ਕੀ ਨਾਮ ਕੀ ਹੈ, ਕਿੱਥੋਂ ਦਾ ਰਹਿਣ ਵਾਲਾ? ਪਤਾ ਲੱਗਿਆ ਜੀ ਅੱਛੀ ਫੈਮਿਲੀ ਨਾਲ ਬਿਲੋਂਗ ਕਰਦਾ ਹੈ।
ਜੀ ਜੀ ਇਹ ਹਰਮੀਤ ਨੂਰ ਆ ਵੈਸੇ ਇਹਦਾ ਨਾਮ ਜੀ, ਅਤੇ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ। ਬਾਕੀ ਆ ਬਸ ਨਸ਼ੇ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ, ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ।
ਸਰ, ਇਹ ਕਿਸ ਤਰੀਕੇ ਦਾ ਨਸ਼ਾ ਕਰਦਾ ਸੀ?
ਦੇਖੋ ਜੀ, ਇਹਦੀ ਸਾਡੇ ਪੁੱਛਗਿੱਛ 'ਚ ਆਇਆ ਵੀ ਹੈਰੋਇਨ ਵਗੈਰਾ ਲੈਂਦਾ ਸੀ ਇਹ। ਇਹ ਕਿਹਤੋਂ ਲੈਂਦਾ ਸੀ, ਉਹ ਵੀ ਸਾਡੀ ਅੱਡ ਤੋਂ ਤਫਤੀਸ਼ ਚੱਲ ਰਹੀ ਹੈ ਜੀ, ਚੱਲ ਰਿਹਾ ਟਰੈਪ ਸਾਡਾ ਉਹ ਵੀ।
ਐਨ ਡੀ ਪੀ ਐਸ ਨੂੰ ਵੱਖਰੇ ਐਂਗਲ ਤੋਂ ਤੁਸੀਂ ਉਹ ਕਰ ਰਹੇ ਟਰੈਪ?
ਹਾਂਜੀ, ਇਹ ਦੇਖੋ, snatching ਦਾ ਮੇਨ ਕਾਰਨ ਨਸ਼ਾ ਹੀ ਆ। ਨਸ਼ਾ ਕਰਕੇ ਇਹ ਸਨੈਚਿੰਗਾਂ ਨੂੰ ਅੰਜਾਮ ਦਿੰਦਾ ਸੀ। ਜੇ ਉਹ ਅਸੀਂ ਅੱਡ ਤੋਂ ਟਰੈਪ ਚਲਾਇਆ ਹੋਇਆ ਆਪਣਾ, ਜੇ ਨਸ਼ਾ ਹੀ ਮਤਲਬ ਫੜਾਂਗੇ ਤਾਂ ਹੋਰ ਕਈ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਆ, ਜਿਹੜਾ ਵੀ ਉਹਨੂੰ ਸਪਲਾਈ ਕਰਦਾ ਸੀ।
ਸਰ, ਇੱਕ ਦੇਖਣ 'ਚ ਆਇਆ ਵੀ ਇੱਥੇ ਮਟੌਰ ਥਾਣੇ ਅੰਦਰ ਤੁਹਾਡੀ ਰਹਿਨੁਮਾਈ ਦੇ ਅੰਦਰ ਇਹੋ ਜਿਹਾ ਕੋਈ ਨਸ਼ੇੜੀ ਆ ਕੋਈ ਆਉਂਦਾ ਹੈ, ਕੋਈ ਚੋਰ ਜਾਂ ਸਨੈਚਰ, ਤੁਸੀਂ ਉਹਨਾਂ ਦੇ ਬਕਾਇਦਾ ਕਲਾਸਾਂ ਵੀ ਲਗਾਉਣੇ, ਉਹਨਾਂ ਨੂੰ ਸਮਝਾਉਣੇ ਵੀ, ਉਹ ਕਿੱਦਾਂ ਦਾ ਕੀ ਸਮਝਾਉਣੇ ਤਾਂ ਕਿ ਉਹ ਸੁਧਰ ਸਕੇ?
ਦੇਖੋ ਜੀ, ਵੈਸੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ, ਇਹਦੀ ਜਦੋਂ ਪੁੱਛ ਗਿੱਛ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਨਸ਼ੇ ਦਾ ਐਡਿਕਟ ਆ, ਫਿਰ ਬਕਾਇਦਾ ਉਹਦੀ ਕਾਉਂਸਲਿੰਗ ਵੀ ਕਰੀਦੀ ਹੈ ਵੀ ਤਾਂ ਜੋ ਅੱਗੇ ਤੋਂ ਨਸ਼ਾ ਨਾ ਕਰੇ ਜੀ। ਅਤੇ ਮੈਡੀਕਲ ਤਾਂ ਚਲੋ ਸਾਨੂੰ ਕਰਾਉਣਾ ਹੀ ਪੈਂਦਾ। ਕੋਸ਼ਿਸ਼ ਹੁੰਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਵੱਧ ਤੋਂ ਵੱਧ ਵੀਹ ਪੱਚੀ ਪੱਚੀ ਕੁ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਨਸ਼ੇ ਕਰਕੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਕਾਇਦਾ ਮੈਂ ਵੀ, ਸਾਡੇ ਸੀਨੀਅਰ ਅਫਸਰ ਵੀ, ਚਲੋ ਜਿਹੜੀ ਸਾਡੀ ਕੇਸ ਦੇ ਨਾਲ ਰਿਲੇਟਡ ਆ ਪੁੱਛਗਿੱਛ, ਉਹ ਤਾਂ ਸੈਪਰੇਟ ਚੱਲਦੀ ਚੱਲਦੀ ਆ, ਪਰ ਫਿਰ ਵੀ ਜਿਹੜਾ ਨਸ਼ੇ ਦੇ ਐਡਿਕਟ ਕਰਕੇ ਉਹਦੇ ਬਾਰੇ ਵੀ ਪ੍ਰੋਪਰ ਉਹਨੂੰ ਕਾਉਂਸਲਿੰਗ ਅਸੀਂ ਕਰੀਦੀ ਆ। ਅਤੇ ਵੈਸੇ ਵੀ ਜਿਹੜਾ ਬਿਨਾਂ ਕ੍ਰਾਈਮ ਤੋਂ ਜੇ ਸਾਡੇ ਧਿਆਨ 'ਚ ਕੋਈ ਆ ਜਾਂਦਾ, ਜਿਵੇਂ ਮਟੌਰ ਪਿੰਡ 'ਚੋਂ ਮੈਨੂੰ ਪਿੱਛੇ ਜਿਹੇ ਡਰਾਈਵ ਚੱਲੀ ਸੀਗੀ ਅਤੇ ਉਹ ਕੋਈ ਲੇਡੀਜ਼ ਦਾ ਫੋਨ ਆਇਆ ਸੀ ਵੀ ਮੇਰਾ ਬੱਚਾ ਨਸ਼ਾ ਕਰਦਾ, ਪਰ ਉਹ ਕ੍ਰਿਮੀਨਲ ਨਹੀਂ ਸੀ ਹੋਇਆ। ਪਰ ਅਸੀਂ ਚੱਕ ਕੇ ਉਹਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਤੋਂ ਦਵਾਈ ਦਵਾ ਤੀ ਸੀਗੀ।
ਸਰ, ਜਿਹੜਾ ਆਰੋਪੀ ਫੜਿਆ ਗਿਆ, ਤਕਰੀਬਨ ਕਿੰਨੇ ਕੁ ਕੇਸਿਸ ਤੇ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਤੇ ਕਿੱਥੇ ਕਿੱਥੇ ਦੇ ਕੇਸ ਹੈਗੇ ਨੇ?
ਦੇਖੋ ਜੀ, ਜ਼ਿਆਦਾਤਰ ਇਹ ਚੰਡੀਗੜ੍ਹ ਦਾ ਰਹਿਣ ਵਾਲਾ, ਵਾਰਦਾਤ ਸਾਰੀਆਂ ਮੋਹਾਲੀ ਕਰਦਾ ਸੀ। ਕਦੇ ਇੱਕ ਫੇਜ਼ ਥਾਣੇ 'ਚ ਕਰ ਲਈ, ਕਦੇ ਮੈਂ ਇੱਥੇ ਆਪਣੇ ਕਰ ਲਈ, ਮੇਰੇ ਮਟੌਰ 'ਚ ਕਰ ਲਈ, ਕਦੇ ਅੱਠ ਫੇਜ਼, ਕਦੇ ਗਿਆਰਾਂ ਫੇਜ਼। ਉਹ ਅੰਜਾਮ ਦੇ ਕੇ ਕਿਸੇ ਨਾ ਕਿਸੇ ਐਸਕੇਪ ਰਸਤੇ ਤੋਂ ਨਹੀਂ ਇਹ ਚੰਡੀਗੜ੍ਹ ਵੜ ਜਾਂਦਾ ਸੀ ਪਿਛਲੇ।